ਸੋ ਦੱਸ ਦਈਏ ਕਿ ਮਾਮਲਾ ਲੁਧਿਆਣੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਛੇ ਸਾਲਾਂ ਦੀ ਬੱਚੀ ਦੇ ਨਾਲ, ਜੋ ਕਿ ਕਰਿਆਨੇ ਦੀ ਦੁਕਾਨ ਤੇ ਕੁਝ ਸਮਾਨ ਲੈਣ ਜਾਂਦੀ ਹੈ, ਉਸ ਦੇ ਨਾਲ ਦੁਕਾਨਦਾਰ ਵੱਲੋਂ ਅਸ਼ਲੀਲ ਤੇ ਗੰਦੀਆਂ ਹਰਕਤਾਂ ਉਸ ਦੇ ਨਾਲ ਕੀਤੀਆਂ ਜਾਂਦੀਆਂ ਨੇ। ਦੱਸ ਦਈਏ ਕਿ ਬੱਚੀ ਦੁਕਾਨ ਦੇ ਵਿੱਚ ਪੈਨਸਲ ਲੈਣ ਗਈ ਸੀ, ਜਦੋਂ ਇਸ ਦੁਕਾਨਦਾਰ ਨੇ ਬੱਚੀ ਨੂੰ ਆਪਣੇ ਕੋਲ ਬਿਠਾ ਲਿਆ ਤੇ ਉਸ ਦੇ ਨਾਲ ਗੰਦੀਆਂ ਤੇ ਅਸ਼ਲੀਲ ਹਰਕਤਾਂ ਕਰਦਾ ਹੈ। ਬੱਚੀ ਡਰ ਜਾਂਦੀ ਹੈ, ਜਾ ਕੇ ਆਪਣੇ ਘਰੇ ਪਰਿਵਾਰਕ ਮੈਂਬਰਾਂ ਨੂੰ ਸਾਰੀ ਗੱਲ ਦੱਸਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਗੁੱਸੇ ਵਿੱਚ ਆ ਜਾਂਦੇ ਨੇ ਤੇ ਦੁਕਾਨਦਾਰ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੁਕਾਨਦਾਰ ਦੀ ਉਮਰ ਚਾਲੀ ਸਾਲਾਂ ਦੱਸੀ ਜਾ ਰਹੀ ਹੈ। ਜੋ ਮਾਮਲਾ ਦੱਸਿਆ ਜਾ ਰਿਹਾ ਹੈ, Ludhiana ਚੰਡੀਗੜ੍ਹ ਰੋਡ ਜੀਟੀਬੀ ਨਗਰ ਦਾ ਦੱਸਿਆ ਜਾ ਰਿਹਾ ਹੈ। ਦੁਕਾਨਦਾਰ ਨੂੰ ਬੁਰੀ ਤਰੀਕੇ ਦੇ ਨਾਲ ਉਸ ਦੀ ਪਤਨੀ ਅਤੇ ਬੱਚਿਆਂ ਦੇ ਸਾਹਮਣੇ ਕੁੱਟਿਆ ਜਾਂਦਾ ਹੈ। ਜੀ ਹਾਂ, ਇਸ ਦੀ ਉਮਰ ਚਾਲੀ ਸਾਲਾਂ ਦੱਸੀ ਜਾ ਰਹੀ ਹੈ ਤੇ ਖੁਦ ਦੁਕਾਨਦਾਰ ਦੋ ਬੱਚਿਆਂ ਦਾ ਪਿਓ ਹੈ, ਉਸ ਦੇ ਇੱਕ ਪੁੱਤਰ ਤੇ ਇੱਕ ਧੀ ਹੈ, ਪਰ ਇਸ ਦੇ ਵੱਲੋਂ ਇਸ ਛੋਟੀ ਬੱਚੀ ਦੇ ਨਾਲ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੁਕਾਨਦਾਰ ਦੀ ਪਤਨੀ ਵੀ ਖੂਬ ਰੌਲਾ ਪਾਉਂਦੀ ਹੈ, ਪਰ ਪਰਿਵਾਰਕ ਮੈਂਬਰ ਦੁਕਾਨਦਾਰ ਨੂੰ ਨਹੀਂ ਬਖਸ਼ਦੇ। ਉਧਰ ਹੀ ਬੱਚੀ ਦਾ ਮੈਡੀਕਲ ਕਰਵਾਇਆ ਗਿਆ ਹੈ ਤੇ ਮਾਮਲਾ ਥਾਣਾ ਜਮਾਲਪੁਰ ਦੇ ਵਿੱਚ ਚਲਾ ਗਿਆ ਹੈ। ਪਰ ਇਸ ਨੂੰ ਲੈ ਕੇ ਇੱਕ ਵੀਡੀਓ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿੱਥੇ ਦੁਕਾਨਦਾਰ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ। Ludhiana ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਚਰਚਾ 'ਚ।